ਕਿਸੇ ਨੇ ਸੱਚ ਕਿਹਾ ਹੈ ਕਿ ਆਵਾਜ਼ ਉੱਚੀ ਹੋਵੇ ਤਾਂ ਕੁਝ ਲੋਕ ਸੁਣਦੇ ਨੇ, ਪਰ ਗੱਲ ਉੱਚੀ ਹੋਵੇ ਤਾਂ ਹਰ ਕੋਈ ਸੁਣਦਾ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਤੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਇਹ ਕਹਾਣੀ ਇੱਕ ਮੁੰਡੇ ਦੀ ਹੈ ਜੋ ਨੌਕਰੀ ਕਰਦਾ ਸੀ। ਉਸ ਦੇ ਮਾਂ-ਪਿਓ ਨਹੀਂ ਸਨ। ਜ਼ਿੰਦਗੀ ਬੜੀ ਪਰੇਸ਼ਾਨੀ ਵਿੱਚ ਚੱਲ ਰਹੀ ਸੀ। ਉਹ ਜਾਂਦਾ, ਕੰਮ ਕਰਕੇ ਘਰ ਆ ਜਾਂਦਾ। ਉਹ ਬੜਾ ਪਰੇਸ਼ਾਨ ਸੀ। ਉਸ ਦੀ ਜ਼ਿੰਦਗੀ ਬੇਹਾਲ ਸੀ। ਉਸ ਦੇ ਮਨ ਵਿੱਚ ਆਪਣੀ ਜ਼ਿੰਦਗੀ ਨੂੰ ਲੈ ਕੇ ਬੜੇ ਸਵਾਲ ਸਨ। ਉਸ ਨੂੰ ਕਿਸੇ ਨੇ ਦੱਸਿਆ ਕਿ ਉਸ ਦੇ ਸਾਰੇ ਸਵਾਲਾਂ ਦੇ ਜਵਾਬ ਗੌਤਮ ਬੁੱਧ ਤੋਂ ਮਿਲ ਸਕਦੇ ਹਨ। ਉਸ ਨੇ ਕੰਮ ਤੋਂ ਛੁੱਟੀ ਲਈ ਤੇ ਗੌਤਮ ਬੁੱਧ ਦੇ ਆਸ਼ਰਮ ਵੱਲ ਚੱਲ ਪਿਆ। ਰਸਤਾ ਬਹੁਤ ਲੰਬਾ ਸੀ। ਉਸ ਨੂੰ ਰਾਤ ਪੈ ਗਈ। ਉਹ ਰਾਤ ਨੂੰ ਇੱਕ ਹਵੇਲੀ ਵਿੱਚ ਰੁਕਿਆ। ਉੱਥੇ ਇੱਕ ਔਰਤ ਤੇ ਉਸ ਦੀ ਧੀ ਰਹਿੰਦੀਆਂ ਸਨ। ਜਦੋਂ ਉਸ ਔਰਤ ਨੂੰ ਪਤਾ ਚੱਲਿਆ ਕਿ ਉਹ ਮੁੰਡਾ ਗੌਤਮ ਬੁੱਧ ਨੂੰ ਮਿਲਣ ਚੱਲਿਆ ਹੈ, ਤਾਂ ਉਸਨੇ ਔਰਤ ਨੂੰ ਔਰਤ ਨੇ ਉਸ ਨੂੰ ਕਿਹਾ ਕਿ ਜਦੋਂ ਉਹ ਗੌਤਮ ਬੁੱਧ ਨੂੰ ਮਿਲੇ ਤਾਂ ਉਸ ਨੂੰ ਪੁੱਛੇ ਕਿ ਮੇਰੀ ਧੀ ਬੋਲ ਨਹੀਂ ਪਾਉਂਦੀ, ਉਹ ਕਦੋਂ ਬੋਲਣ ਲੱਗੇਗੀ। ਸਵੇਰ ਹੋਈ ਤਾਂ ਮੁੰਡਾ ਅੱਗੇ ਵਧਿਆ। ਰਸਤੇ ਵਿੱਚ ਉਸ ਨੂੰ ਇੱਕ ਜਾਦੂਗਰ ਮਿਲਿਆ। ਉਸਨੇ ਇੱਕ ਪਹਾੜੀ ਰਸਤੇ ਵਿੱਚੋਂ ਲੰਘਣ ਲਈ ਉਸ ਮੁੰਡੇ ਦੀ ਮਦਦ ਕੀਤੀ, ਪਰ ਉਸਨੇ ਵੀ ਗੌਤਮ ਬੁੱਧ ਨੂੰ ਇੱਕ ਸਵਾਲ ਪੁੱਛਣ ਲਈ ਕਿਹਾ ਕਿ ਮੈਂ ਬਹੁਤ ਸਾਲਾਂ ਤੋਂ ਤਪੱਸਿਆ ਕਰ ਰਿਹਾ ਹਾਂ ਤਾਂ ਕਿ ਮੈਨੂੰ ਸਵਰਗ ਦੀ ਪ੍ਰਾਪਤੀ ਹੋ ਸਕੇ, ਪਰ ਹਜੇ ਤੱਕ ਮੈਨੂੰ ਸਵਰਗ ਨਹੀਂ ਮਿਲਿਆ। ਮੁੰਡੇ ਨੇ ਕਿਹਾ, ਠੀਕ ਹੈ। ਉਹ ਅੱਗੇ ਵਧਿਆ ਤਾਂ ਅੱਗੇ ਨਦੀ ਸੀ। ਉਸਨੇ ਨਦੀ ਪਾਰ ਕਰਨ ਲਈ ਕੱਛੂ ਕੁੰਮੇ ਤੋਂ ਮਦਦ ਮੰਗੀ। ਬਦਲੇ ਵਿੱਚ ਕੱਛੂ ਕੁੰਮੇ ਨੇ ਵੀ ਇੱਕ ਸਵਾਲ ਪੁੱਛਣ ਦੀ ਸ਼ਰਤ ਰੱਖੀ ਕਿ ਉਹ ਕੱਛੂ ਕੁੰਮੇ ਤੋਂ ਡਰੈਗਨ ਬਣਨਾ ਚਾਹੁੰਦਾ ਹੈ, ਬੁੱਧ ਨੂੰ ਪੁੱਛਣਾ ਕਿ ਅਜਿਹਾ ਕਦੋਂ ਹੋਵੇਗਾ। ਨਦੀ ਪਾਰ ਕੀਤੀ, ਉਹ ਮੁੰਡਾ ਗੌਤਮ ਬੁੱਧ ਕੋਲ ਪਹੁੰਚਿਆ। ਅੱਗੋਂ ਬੁੱਧ ਨੇ ਸ਼ਰਤ ਰੱਖ ਦਿੱਤੀ ਕਿ ਹਰ ਕੋਈ ਮੈਨੂੰ ਸਿਰਫ ਤਿੰਨ ਸਵਾਲ ਹੀ ਪੁੱਛ ਸਕਦਾ ਹੈ। ਹੁਣ ਮੁੰਡਾ ਸੋਚ ਰਿਹਾ ਸੀ ਕਿ ਉਹ ਕਿਸ ਦਾ ਸਵਾਲ ਪੁੱਛੇ। ਫਿਰ ਉਸਨੇ ਸੋਚਿਆ ਕਿ ਮੇਰੇ ਨਾਲੋਂ ਜ਼ਿਆਦਾ ਜ਼ਰੂਰਤ ਉਸ ਔਰਤ ਨੂੰ ਆਪਣੇ ਸਵਾਲ ਦੇ ਜਵਾਬ ਦੀ ਹੈ, ਕਿਉਂਕਿ ਉਸ ਦੀ ਕੁੜੀ ਬੋਲ ਨਹੀਂ ਸਕਦੀ। ਇਸ ਤਰ੍ਹਾਂ ਉਹ ਜਾਦੂਗਰ ਤੇ ਕੱਛੂ ਕੁੰਮੇ ਨੂੰ ਵੀ ਮੇਰੇ ਤੋਂ ਜ਼ਿਆਦਾ ਆਪਣੇ ਜਵਾਬ ਦੀ ਜ਼ਰੂਰਤ ਹੈ। ਮੇਰੇ ਕੋਲ ਤਾਂ ਨੌਕਰੀ ਹੈ, ਮੇਰਾ ਤਾਂ ਟਾਈਮ ਪਾਸ ਹੋ ਹੀ ਜਾਵੇਗਾ। ਉਸਨੇ ਬੁੱਧ ਨੂੰ ਔਰਤ ਦਾ ਸਵਾਲ ਪੁੱਛਿਆ ਤਾਂ ਬੁੱਧ ਨੇ ਕਿਹਾ ਕਿ ਜਦੋਂ ਉਸ ਦੀ ਧੀ ਦਾ ਵਿਆਹ ਹੋ ਜਾਵੇਗਾ ਤਾਂ ਉਹ ਬੋਲਣਾ ਸ਼ੁਰੂ ਕਰ ਦੇਵੇਗੀ। ਜਦੋਂ ਜਾਦੂਗਰ ਆਪਣੀ ਜਾਦੂ ਵਾਲੀ ਛੜੀ ਦਾ ਤਿਆਗ ਕਰ ਦੇਵੇਗਾ ਤਾਂ ਉਸ ਨੂੰ ਸਵਰਗ ਦੀ ਪ੍ਰਾਪਤੀ ਹੋ ਜਾਵੇਗੀ। ਇਸੇ ਤਰ੍ਹਾਂ ਉਸਨੇ ਕੱਛੂ ਕੁੰਮੇ ਦੇ ਸਵਾਲ ਦਾ ਜਵਾਬ ਦਿੱਤਾ ਕਿ ਜਦੋਂ ਕੱਛੂ ਕੁੰਮਾ ਆਪਣਾ ਕਵਚ ਉਤਾਰ ਦੇਵੇਗਾ ਤਾਂ ਉਹ ਡਰੈਗਨ ਬਣ ਜਾਵੇਗਾ। ਮੁੰਡਾ ਆਪਣੇ ਸਵਾਲਾਂ ਦੇ ਜਵਾਬ ਲੈ ਕੇ ਵਾਪਸ ਆ ਗਿਆ। ਪਹਿਲਾਂ ਉਹ ਕੱਛੂ ਕੁੰਮੇ ਕੋਲ ਗਿਆ। ਉਸਨੇ ਉਸਨੂੰ ਕਵਚ ਉਤਾਰਨ ਲਈ ਕਿਹਾ। ਜਿਵੇਂ ਹੀ ਕੱਛੂ ਕੁੰਮੇ ਨੇ ਕਵਚ ਉਤਾਰਿਆ, ਉਸ ਵਿੱਚੋਂ ਬਹੁਤ ਸਾਰੇ ਮੋਤੀ ਨਿਕਲੇ। ਕੱਛੂ ਕੁੰਮੇ ਨੇ ਕਿਹਾ ਕਿ ਇਹ ਮੇਰੇ ਕਿਸ ਕੰਮ? ਉਸਨੇ ਉਹ ਮੋਤੀ ਮੁੰਡੇ ਨੂੰ ਦੇ ਦਿੱਤੇ। ਫਿਰ ਉਹ ਜਾਦੂਗਰ ਕੋਲ ਪਹੁੰਚਿਆ ਤੇ ਉਸਨੇ ਉਸਨੂੰ ਦੱਸਿਆ ਕਿ ਬੁੱਧ ਨੇ ਉਸਨੂੰ ਛੜੀ ਦਾ ਤਿਆਗ ਕਰਨ ਲਈ ਕਿਹਾ ਹੈ।
ਜਾਦੂਗਰ ਨੇ ਕਿਹਾ, ਠੀਕ ਹੈ, ਮੈਂ ਛੜੀ ਦਾ ਤਿਆਗ ਕਰ ਦਿੰਦਾ ਹਾਂ, ਪਰ ਇਹ ਛੜੀ ਫਿਰ ਮੇਰੇ ਕਿਸ ਕੰਮ? ਤਾਂ ਉਸਨੇ ਉਹ ਛੜੀ ਮੁੰਡੇ ਨੂੰ ਦੇ ਦਿੱਤੀ। ਮੁੰਡਾ ਛੜੀ ਲੈ ਕੇ ਉਸ ਹਵੇਲੀ ਵਿੱਚ ਪਹੁੰਚਿਆ ਤੇ ਔਰਤ ਨੂੰ ਦੱਸਿਆ ਕਿ ਜਦੋਂ ਉਸ ਦੀ ਕੁੜੀ ਦਾ ਵਿਆਹ ਹੋ ਜਾਵੇਗਾ ਤਾਂ ਉਹ ਬੋਲਣਾ ਸ਼ੁਰੂ ਕਰ ਦੇਵੇਗੀ। ਤਾਂ ਔਰਤ ਨੇ ਸੋਚਿਆ ਕਿ ਮੁੰਡਾ ਮੇਰੇ ਸਾਹਮਣੇ ਹੈ, ਮੈਂ ਆਪਣੀ ਧੀ ਦਾ ਵਿਆਹ ਤੇਰੇ ਨਾਲ ਹੀ ਕਰ ਦਿੰਦੀ ਹਾਂ। ਉਸਨੇ ਆਪਣੀ ਧੀ ਦਾ ਵਿਆਹ ਉਸ ਮੁੰਡੇ ਨਾਲ ਕਰ ਦਿੱਤਾ ਤਾਂ ਕੁੜੀ ਨੇ ਬੋਲਣਾ ਸ਼ੁਰੂ ਕਰ ਦਿੱਤਾ। ਉਸਨੇ ਪਹਿਲੀ ਗੱਲ ਬੋਲੀ ਕਿ ਤੂੰ ਤਾਂ ਉਹੀ ਮੁੰਡਾ ਹੈ ਜੋ ਰਾਤ ਨੂੰ ਸਾਡੇ ਘਰ ਰੁਕਿਆ ਸੀ। ਇਸ ਤਰ੍ਹਾਂ ਹੁਣ ਉਸ ਮੁੰਡੇ ਨੂੰ ਸਭ ਕੁਝ ਮਿਲ ਗਿਆ ਸੀ। ਪੈਸਿਆਂ ਲਈ ਮੋਤੀ ਸਨ, ਤਾਕਤ ਲਈ ਜਾਦੂ ਦੀ ਛੜੀ ਮਿਲ ਗਈ ਤੇ ਉਸ ਦਾ ਵਿਆਹ ਵੀ ਹੋ ਗਿਆ ਸੀ। ਉਸ ਮੁੰਡੇ ਨੇ ਦੂਜਿਆਂ ਦੇ ਭਲੇ ਲਈ ਆਪਣੇ ਸਵਾਲ ਦਾ ਤਿਆਗ ਕਰ ਦਿੱਤਾ। ਉਸ ਨੂੰ ਆਪਣੇ ਸਵਾਲ ਦਾ ਜਵਾਬ ਵੀ ਮਿਲ ਗਿਆ ਤੇ ਨਾਲ ਹੀ ਸਭ ਕੁਝ ਵੀ। ਨੀਅਤ ਸਾਫ਼ ਰੱਖੋ ਤੇ ਦੂਜਿਆਂ ਦਾ ਭਲਾ ਕਰਨ ਬਾਰੇ ਸੋਚੋ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ।